ਜਦੋਂ ਵੇਖੋ ਸੁੱਤੀ ਪਈ ਹੁੰਦੀ ਐ, ਹੈਂ? ਉਹ ਕਿੱਡੀ ਸ਼ਰਮ ਲਾਹੀ ਐ ਇਸ ਬੁੜ੍ਹੀ ਨੇ ਯਾਰ। ਕੰਮਕਾਰ ਦਾ ਕੋਈ ਫਿਕਰ ਨਹੀਂ, ਸਾਰੇ ਕੰਮ ਵਿੱਚ ਪਏ ਆ, ਹੈਂ? ਤੇ ਮੈਂ ਤਾਂ ਜਦੋਂ ਵੇਖਣਾ ਸਾਰੀਆਂ ਬੁੜ੍ਹੀਆਂ ਕੰਮਕਾਰ ਕਰੀ ਜਾਂਦੀਆਂ, ਸੁੱਤੀ ਦੀ ਸੁੱਤੀ। ਮੈਨੂੰ ਲੱਗਦਾ ਇਹਦੇ ਨਾਲ ਨਾ ਕੋਈ ਵੱਖਰਾ ਕੁਛ ਕਰਨਾ ਹੀ ਪੈਣਾ ਏ। ਮੈਨੂੰ ਲੱਗਦਾ ਨਾ ਇਹਦਾ ਕੋਈ ਇਲਾਜ ਮੈਨੂੰ ਪੱਕਾ ਕਰਨਾ ਪੈਣਾ। ਇਹ ਸੌਣ ਦੀ ਜਿਹੜੀ ਬਿਮਾਰੀ ਹੈ ਨਾ ਰੋਜ਼ ਦਿਹਾੜੀ, ਇਹ ਮੈਨੂੰ ਹਟਾਉਣੀ ਪੈਣੀ ਆ। ਐ ਨਹੀਂ ਇਹਨੇ ਗੱਲ ਬਣਨੀ। ਇਹਨੇ ਬੜਾ ਖਪਾਇਆ ਬੁੜ੍ਹੀ ਨੇ ਮੈਨੂੰ ਯਾਰ ਇਸਨੇ। ਹੈਂ? ਤੈਨੂੰ ਜਦੋਂ ਵੇਖੋ ਚੱਤੋ ਪੈਰ ਸੁੱਤੀ ਰਹਿੰਦੀ ਹੈ ਤੂੰ।
ਸੁੱਤੀ ਰਹਿੰਦੀ ਆ। ਪਕਾ।
ਪਰੇ ਕਰ ਇੱਥੇ।
ਕੀ ਬਿਮਾਰੀ ਤੇਰੇ?
ਤੇਰੇ ਤੋਂ ਕੰਮ ਨਹੀਂ ਹੁੰਦੇ ਘਰ ਦੇ ਸਾਰੇ? ਛੱਡ ਕੇ ਕੰਮ ਤੇ ਤੂੰ ਸੌਣ ਤੇ ਜ਼ੋਰ ਦੇ ਰੱਖਦੀ ਚੱਤੋ ਪੈਰ ਜਦੋਂ ਤੈਨੂੰ ਵੇਖੋ। ਕੀ ਤਮਾਸ਼ਾ ਬਣਾਇਆ ਤੂੰ, ਚੱਤੋ ਪੈਰ ਤੂੰ ਸੌਣ ਦੀ ਤੈਨੂੰ ਲੱਗੀ ਰਹਿੰਦੀ ਹੈ, ਹੈਂ? ਕੀ ਤੂੰ, ਹੈਂ? ਨਹੀਂ।
ਕੀ ਗੱਲ ਆ ਤੇਰੀ?
ਕੀ ਗੱਲ ਆ ਤੇਰੀ? ਤੈਨੂੰ ਨਹੀਂ ਪਤਾ ਕੀ ਗੱਲ ਆ? ਟਾਈਮ ਵੇਖਿਆ ਕਿੰਨਾ ਹੋ ਗਿਆ?
ਵੇਖਿਆ।
ਵੇਖਿਆ ਟਾਈਮ।
ਸਾਰੇ ਲੀੜੇ ਖਰਾਬ ਕਰਤੇ ਮੇਰੇ, ਮਣ ਮਣ ਰੇਤਾ ਲਾਤਾ।
ਨਹੀਂ ਤੇ ਤੈਨੂੰ, ਮੇਰੀ ਗੱਲ ਸੁਣ, ਚੱਤੋ ਪੈਰ ਤੈਨੂੰ ਸੌਣ ਤੇ ਜ਼ੋਰ ਦੇਈ ਰੱਖਦੀ ਆ, ਜਦੋਂ ਵੇਖੋ ਸੁੱਤੀ ਸੁੱਤੀ। ਆਹ 3:30 ਦਾ ਟਾਈਮ ਹੋ ਗਿਆ, ਆਂਢ ਗੁਆਂਢ ਲੋਕਾਂ ਨੇ ਚਾਹਾਂ ਬਣਾ ਬਣਾ ਪੀਣੀਆਂ, ਤੈਨੂੰ ਕੋਈ ਫਿਕਰ ਨਹੀਂ ਗਾ?
ਨਹੀਂ, ਮੈਨੂੰ ਕੋਈ ਫਿਕਰ ਨਹੀਂ।
ਫਿਕਰ ਨਹੀਂ। ਖਾ ਲੈਂਦੀ ਥੱਬਾ ਕੁ ਤਾਂ ਰੋਟੀਆਂ ਦਾ ਤੇ ਮੁੜ ਕੇ ਪੈ ਜਾਂਦੀ। ਆਹ ਲੱਸੀ ਘੱਟ ਪੀ ਲੈ, ਮਰ ਲਿਆ ਕਰ, ਤੈਨੂੰ ਮੈਂ ਕਿੰਨੇ ਵਾਰੀ ਕਿਹਾ।
ਅੱਛਾ।
ਅੱਛਾ।
ਹੁਣ ਤੂੰ ਮੇਰੇ ਕੋਲ ਰੋਟੀਆਂ ਗਿਣਨ
ਲੱਸੀ ਨਾਲ ਨਾ ਨੇਸ਼ਤੀ ਚੜ੍ਹ ਜਾਂਦੀ ਐ, ਤਾਂਹੀਓ ਤੂੰ ਸੁੱਤੀ ਨਹੀਂ ਉੱਠਦੀ। ਤੂੰ ਸੌਣ ਦੀ ਪਈ ਰਹਿੰਦੀ ਚੱਤੋ ਪੈਰ, ਤੇ ਲੋਕਾਂ ਦੀਆਂ ਬੁੜ੍ਹੀਆਂ ਵੇਖਦੀਆਂ ਕੰਮ ਕਰੀ ਜਾਂਦੀਆਂ ਸਾਰੀ ਸਾਰੀ ਦੁਪਹਿਰ।
ਘਰੇ ਆ ਆਪਦੇ।
ਘਰੇ ਆ ਆਪਦੇ। ਹਾਂ, ਤੇ ਘਰੇ ਹੀ ਕਰਦੀਆਂ।
ਬਾਹਰ ਨਹੀਂ ਜਾਂਦੀ। ਆਪਦਾ ਕੰਮ ਧੰਦਾ ਕਰਕੇ ਪੈਣਾ ਹੀ ਹੁੰਦਾ ਅਗਲੇ ਨੂੰ। ਸਾਰੇ ਕੱਪੜਿਆਂ ਦੀ ਡੰਡ ਲਾਤੀ, ਸਿੱਟ ਕੇ ਮੋਢਾ ਤੋੜਤਾ।
ਮੈਨੂੰ ਤਾਂ ਲੱਗਦਾ ਤੇਰੇ ਮੋਢਾ ਕੀ ਗੋਡਾ ਵੀ ਤੈਨੂੰ ਤੋੜਨਾ ਪਊਗਾ ਮੈਨੂੰ, ਜਿਹੜੇ ਹਿਸਾਬ ਨਾਲ ਤੇਰੇ ਕੰਮਕਾਰ ਜਿਹੇ ਲੱਗਦੇ ਮੈਨੂੰ। ਜੇ ਪੈਣਾ ਹੀ ਹੈ ਫਿਰ ਪਈ ਤਾਂ ਰਹੇਂਗੀ, ਐਂ ਤਾਂ ਹੋ ਜਾਊਗਾ ਵੀ ਚੱਲ ਪਈ ਤੇ ਸੱਟ ਵੱਜੀ ਆ। ਪਰੇ ਹੋ ਹੁਣ ਇੱਥੋਂ, ਖੜੀ ਹੋ, ਚੱਲ।
ਬਾਹਲਾ ਨਾ ਚਾਂਬਲੀ ਜੇ ਜਾ।
ਚਾਂਬਲੀ ਜੇ ਜਾ।
ਵੇ ਰੱਬਾ, ਚੱਕ ਲੈ ਮੈਨੂੰ। ਕਿੱਥੇ ਇੱਥੇ ਭੋਲੇ ਬੰਦੇ ਨੂੰ ਇਹਨਾਂ ਦੇ ਵਿੱਚ ਫਸਾਇਆ ਮੈਨੂੰ।
ਅੱਛਾ।
ਇੱਥੇ ਸੌਣ ਨਹੀਂ ਦਿੰਦੇ।
ਹਾਂ, ਹਾਂ।
ਬਿੰਦ ਆਰਾਮ ਨਹੀਂ ਕਰਨ ਦਿੰਦੇ।
ਰੱਬਾ ਚੱਕ ਲੈ ਇਹਨੂੰ, ਹੈਗੀ ਆ ਕੀੜੀ ਜਿੰਨਾ ਭਾਰ ਆ ਨਾ, ਮਾੜਾ ਜਿਹਾ ਥੋੜ੍ਹੀ ਜਿਹੀ। ਭੈਣ ਚੋ ਢਿੱਡ ਵੇ ਕਿੱਡਾ ਤੂੰਬੇ ਜਿੱਡਾ ਕੀਤਾ। 90 ਕਿਲੋ ਦਾ ਭਾਰ ਬਣਾ ਛੱਡਿਆ ਖਾ ਖਾ ਰੋਟੀਆਂ ਤੂੰ।
ਲੈ, ਵੇਖ ਲੈ, ਹੁਣ ਰੋਟੀਆਂ ਵੀ ਗਿਣਦੇ ਆ।
ਗਿਣਦੇ ਰੋਟੀ, ਗਿਣਨੀਆਂ ਹੀ ਆ, ਕੋਈ ਦੋ ਚਾਰ ਖਾਂਦੀ ਹੋਵੇਂ ਤਾਂ। 18 18 ਤੂੰ ਰੋਟੀਆਂ ਖਾਨੀ ਆ। ਐਡਾ ਜੱਗ ਲੱਸੀ ਦਾ ਪੀ ਜਾਨੀ ਆ ਤੂੰ। ਚੱਲ ਪਰੇ।
ਤੂੰ ਪਕਾਉਣਾ?
ਪਕਾਉਣਾ। ਪਰੇ ਹੋ ਜਾ ਇੱਥੋਂ।
ਪਕਾਉਣੀ ਆਪ ਹੀ ਖਾਨੀ ਆ।
ਖਾਨੀ ਆ।
ਮੈਂ ਤੈਨੂੰ ਬੰਦਿਆਂ ਵਾਂਗੂ ਕਹੀ ਜਾਣੇ ਤੂੰ।
ਆ ਗਿਆ ਅਵਾਰਾਗਰਦੀ ਕਰਕੇ।
ਅੱਛਾ, ਤਾਸ਼ ਖੇਡਣੀ ਅਵਾਰਾਗਰਦੀ ਹੁੰਦੀ ਹੈ? ਤੇ ਬੰਦੇ ਖੇਡ ਹੁੰਦੇ ਤਾਸ਼।
ਬੰਦੇ ਤਾਂ ਕੰਮ ਵੀ ਕਰਦੇ ਹੁੰਦੇ ਆ। ਉਹ ਕਿਉਂ ਨਹੀਂ ਕਰਦਾ ਤੂੰ?
ਤੇ ਕੰਮ ਮੈਨੂੰ ਲੋੜ ਹੀ ਨਹੀਂ ਕਰਨੀ, ਮੇਰਾ ਸਰਦਾ।
ਤੇਰਾ ਸਰਦਾ? ਹਾਂ। ਸਾਡਾ ਨਹੀਂ ਸਰਦਾ। ਤੇਰਾ ਸਰਦਾ, ਤੇਰੇ ਤਾਂ ਕੱਪੜੇ ਮੈਲੇ ਹੁੰਦੇ ਆ। ਮੇਰੇ ਕੰਮ
ਵੇ ਮੇਰੀ ਲੱਤ ਤੋੜਨੀ ਤੂੰ, ਹੈਂ ਕਰੀ ਜਾਨੀ ਆ।
ਲੱਤ ਤੋੜਨੀ ਹੈ, ਮੇਰਾ ਨਹੀਂ ਮੋਢਾ ਤੋੜਿਆ। ਹਾਏ ਵੇ।
ਕੀ ਯਾਰ, ਮੈਂ ਤਾਂ ਭੈਣ ਚੋ ਵਿਆਹ ਕਰਾ ਕੇ ਪੰਗਾ ਹੀ ਲੈ ਲਿਆ ਇਸ ਬੁੜੀ ਨਾਲ।
ਤੂੰ ਕੀ ਲੈ ਲਿਆ ਪੰਗਾ? ਤਾਂ ਮੈਂ ਲੈ ਲਿਆ, ਮੈਂ ਲੈ ਲਿਆ।
ਦਵਾ ਦਾ ਬੁੜਾ ਕਹਿ ਕੇ ਤਾਂ ਕਿ ਬੜੇ ਕੰਮ ਕਰਦੀ ਆ ਜੀ, ਕੰਮ ਕਰਦੀ ਸਾਡੀ ਕੁੜੀ।
ਜਿੱਥੇ ਮੈਨੂੰ ਵੀ ਐਂ ਕਹਿੰਦੇ ਵੀ ਮੁੰਡਾ ਤਾਂ ਜੀ ਇੱਕ ਦਿਨ ਨਹੀਂ ਵਿਹਲਾ ਰਹਿੰਦਾ, ਇਹ ਤਾਂ ਕੰਮ ਬਹੁਤ ਕਰਦਾ, ਇਹ ਤਾਂ ਤੈਨੂੰ ਰਾਣੀ ਬਣਾ ਕੇ ਰੱਖੂਗਾ।
ਕੁੜੀ ਆ ਵਿਆਹ ਸੀ।
ਰਾਣੀ ਕੀ, ਦੋ ਰੋਟੀਆਂ ਖਾ ਲੈ ਵੱਧ, ਮੈਂ ਦੋ ਰੋਟੀਆਂ ਖਾਣੀ ਤੇ ਉਹਦੀਆਂ 20 ਬਣਾਤੀਆਂ ਇਹਨੇ। ਗੁੱਸਾ ਨਾ ਚੜ੍ਹਾ ਮੈਨੂੰ।
ਗੁੱਸਾ ਮੈਨੂੰ ਵੀ ਚੜ੍ਹੀ ਜਾਂਦਾ ਈ, ਤੇ ਮੈਨੂੰ ਲੱਗਦਾ ਤੇਰਾ ਕਤਲ ਹੋਊਗਾ ਅੱਜ ਮੇਰੇ ਤੋਂ।
ਹਾਂ।
ਹਾਂ, ਕੀ ਹਾਂ? ਤੇ ਦੁਖੀ ਕਰ ਛੱਡਿਆ ਬੁੜੀ ਨੇ ਯਾਰ। ਉੱਠ ਖੜ, ਕਿਉਂ ਲਹੂ ਪੀਤਾ ਮੇਰਾ ਦੁਸ਼ਮਣੇ ਮੇਰੀਏ?
ਮੈਂ ਦੁਸ਼ਮਣ ਆ?
ਤੇ ਦੁਸ਼ਮਣ ਬਣ ਗਈ ਤੂੰ ਹੁਣ। ਉਦੋਂ ਤਾਂ ਆਂਹਦੇ ਸੀ, ਸਾਡੀ ਕੁੜੀ ਨਾ ਜੀ ਬੋਲਦੀ ਵੀ ਨਹੀਂ, ਇਹ ਤਾਂ ਗਊ ਵਰਗੀ ਆ। ਹੈਂ, ਐਡੀ ਜੀਭ ਆ ਭੈਣ ਦੇ ਨੀ ਜਮਾਂ ਇਹਦੀ। ਚੜੇਲ ਪਿੱਛ ਪੈ ਗਈ ਪੇਸ਼ ਮੇਰੇ। ਓ ਹੱਥ ਬੰਨੇ ਜਾ, ਚਾਹ ਚੂ ਬਣਾ ਲਾ, ਪਰੇ ਫੜ। ਖੜੀ ਹੋ ਜਾ ਹੁਣ। ਕਿਵੇਂ ਝਾਕਦੀ ਕਿਵੇਂ, ਆਖੇ ਲੱਗ ਜਾ ਕਰ ਭਲਾ, ਇੱਜ਼ਤ ਕਰ ਲਿਆ ਕਰ ਬੰਦੇ ਦੀ।
ਪਾਸਾ ਹਟ ਜਾ ਤੂੰ।
ਚੱਲ। ਵੇ ਉੱਠਦੀ ਕਿਵੇਂ ਆ? ਪਾ ਬਈ ਗੋਡਿਆਂ ਤੇ ਜਾਨੀ ਕਿ ਇਹਨਾਂ ਦੇ ਵੀ ਨਾ ਜਿੰਨਾ ਚਿਰ ਰੋਹਬ ਨਾ ਨਾ ਮਾਰੀਏ, ਓਨਾ ਚਿਰ ਇਹ ਵੀ ਨਹੀਂ ਆਖੇ ਲੱਗਦੀਆਂ। ਇਹ ਫਿਰ ਪੂਰਾ ਰੋਹਬ ਰੱਖਣਾ ਹੀ ਪੈਂਦਾ ਬੰਦੇ ਨੂੰ। ਹਾਂ, ਕੀ ਆ?
ਕਿਵੇਂ ਬੋਲਦਾ? ਉਹ ਤਾਂ ਮੈਂ ਤੇਰੇ ਕੋਲੇ ਬੈਠੀ ਸੀ। ਹੁਣ ਦੱਸ।
ਤੁਹਾਨੂੰ ਵੀ ਕੋਲੇ ਖੜੀ ਆ।
ਹਾਂ, ਤੂੰ ਮੈਨੂੰ ਡੇਗ ਕੇ ਮੇਰਾ ਇੱਥੋਂ ਮੋਢਾ ਤੋੜਤਾ, ਤੇ ਹਜੇ ਤੂੰ ਮੇਰੇ ਤੋਂ ਚਾਹ ਮੰਗਦਾ?
ਤੇ ਫੇਰ ਆ ਥਾਪਾ ਕਿਵੇਂ ਲੈ ਕੇ ਆਈ?
ਇਹ ਤੇ
ਮੇਰੀ ਗੱਲ ਸੁਣ ਲੈ, ਸੱਟ ਵੱਜ ਜਾਂਦੀ ਹੁੰਦੀ ਕਈ ਵਾਰੀ।
ਅੱਛਾ।
ਹਾਂ।
ਤੇਰੇ ਵੱਜ ਜਾਂਦੀ ਆ।
ਆ ਥਾਪਾ ਕਈ ਵਾਰੀ ਗੋਡਾ, ਚੱਪਣੀ ਟੁੱਟ ਜੂ ਗੋਡੇ ਦੀ।
ਟੁੱਟ ਜੇ, ਟੁੱਟ ਜੇ।
ਹਾਂ, ਟੁੱਟ ਜੇ ਤੇ
ਪਿਆ ਰਹੀਂ ਫਿਰ, ਹੁਣ ਵੀ ਪਿਆ ਹੀ ਆ। ਨਹੀਂ, ਮੇਰੀ ਗੱਲ ਸੁਣ। ਤੜਕੇ ਤੂੰ ਗਿਆ, ਪਾ ਕੇ ਚਿੱਟੇ ਕੱਪੜੇ ਤੇ ਮੌਜ ਨਾਲ ਖੇਡ ਕੇ ਤਾਸ਼ ਤੂੰ ਆ ਕੇ ਲੰਗਰ ਝੁਲਸ ਲਿਆ। ਹੈਂ? ਤੂੰ ਦੱਸ ਕੀ ਕੀਤਾ? ਕੀ ਕੀਤਾ? ਬੋਲ।
ਮੈਂ ਕੀ ਬੋਲਾਂ?
ਬੋਲ।
ਮੈਂ ਬੋਲ ਕੀ ਬੋਲਾਂ, ਇਹਨੂੰ ਪਰੇ ਸੱਟ ਥਾਪਾ ਪਰੇ।
ਤੇ ਫੜਾ ਇੱਥੇ।
ਫੜਾ ਪਹਿਲਾਂ ਮੈਨੂੰ, ਫਿਰ ਮੈਂ ਦੱਸਾਂ।
ਬੜਾ ਹੁਸ਼ਿਆਰ ਬਣਦਾ ਤੂੰ। ਆਹ ਤਾਂ ਜਿਹੜੇ ਹੱਥ
ਓ ਮੇਰੀ ਸੁਣ ਲੈ ਬਾਂਹ, ਸੱਟ ਵੱਜੂ।
ਸੱਟ ਵੱਜ ਜੂਗੀ ਇੱਥੇ।
ਮਾੜਾ ਮੋਟਾ ਰੋਹਬ ਰਾਬ ਮਾਰਨਾ ਪੈਂਦਾ ਤੇ ਫੇਰ ਲੋਟ ਆਉਂਦੀਆਂ ਬੁੜੀਆਂ। ਹੈਂ?
ਹੈਗੀਆਂ ਮੁੱਛਾਂ ਆ ਵੱਟ ਦੇਈਆਂ ਨਾ ਜਿਹਨਾਂ।
ਨਹੀਂ ਨਹੀਂ, ਉਹ ਕਰਦਾ ਸੀ ਮੈਂ।
ਬੜਾ ਹੁਸ਼ਿਆਰ ਬਣਦਾ।
ਮਾਰਨਾ ਹੀ।